ਸੱਜਣੋ, ਤੁਹਾਡੇ ਸਾਹਮਣੇ ਜਿਹੜਾ ਡਿਜ਼ਾਈਨ ਬਣਿਆ ਨਾ, ਇਹ ਡਿਜ਼ਾਈਨ ਸੱਜਣੋ ਪਹਿਲੀ ਗੱਲ ਤਾਂ ਦੁਨੀਆ ਤੇ ਨਾ ਇਹੋ ਜਿਹੇ ਡਿਜ਼ਾਈਨ ਬਣੇ ਬੜੇ ਦੇਖੇ ਸੀਗੇ, ਮਿਲਦੇ ਕਿਤੋਂ ਨਹੀਂ ਸੀ। ਬੰਦਾ ਕਹਿੰਦਾ ਸੀਗਾ ਯਾਰ ਕਿ ਯਾਰ ਇਹ ਮਿਲਦੇ ਕਿੱਥੋਂ ਆ, ਇਹੋ ਜਿਹਾ ਇੱਕ ਸੱਜਣ ਲੈ ਕੇ ਆਇਆ। ਤੁਸੀਂ ਮਾੜਾ ਜਿਹਾ ਮਗਰਲੇ ਪਾਸੇ ਨਿਗਾਹ ਮਾਰੋ, ਤੁਸੀਂ ਖੜੇ ਕਿੱਥੇ ਆ? ਆਪਾਂ ਨਾ ਬਠਿੰਡੇ ਵਾਲੇ ਰੋਡ ਤੇ ਖੜੇ ਆ, ਭੁੱਚੋ ਵਾਲੇ ਟੋਲ ਤੇ ਖੜੇ ਆ। ਜਦੋਂ ਭੁੱਚੋ ਵਾਲਾ ਟੋਲ ਤੁਸੀਂ ਬਰਨਾਲੇ ਵਾਲੇ ਪਾਸੇ ਨੂੰ ਲੰਘੋਗੇ ਨਾ, ਤੇ ਜਮਾਂ ਜਿਹੜਾ ਉਹਨਾਂ ਦਾ ਕੰਡਾ ਬਣਿਆ ਵਾ, ਉੱਥੇ ਤੁਸੀਂ ਨਿਗਾਹ ਮਾਰੋਗੇ, ਟੋਲ ਲੰਘਣ ਸਾਰ ਜਿੱਥੇ ਜੂਸ ਵਾਲੀਆਂ ਰੇਹੜੀਆਂ ਲੱਗੀਆਂ ਹੁੰਦੀਆਂ, ਤੇ ਤੁਹਾਨੂੰ ਮਿਲਣਗੇ ਹੈਵਨ ਐਲੀਵੇਸ਼ਨ ਭੁੱਚੋ ਵਾਲੇ। ਇਹ ਬੰਦੇ ਤੁਹਾਨੂੰ ਜਿੰਨਾ ਮਾਲ ਕਹੋਗੇ, ਫੈਕਟਰੀ ਆ ਬਹੁਤ ਵੱਡੀ, ਜਿਹੋ ਜਿਹਾ ਮਾਲ ਕਹੋਗੇ ਨਾ ਤੁਹਾਨੂੰ ਉਹੋ ਜਿਹਾ ਮਾਲ ਪਹੁੰਚਦਾ ਕਰ ਦੇਣਗੇ। ਇਹ ਬੰਦਿਆਂ ਕੋਲੋਂ ਹਿਮਾਚਲ 'ਚ, ਹਰਿਆਣੇ 'ਚ, ਰਾਜਸਥਾਨ 'ਚ, ਯੂਪੀ 'ਚ, ਐਮਪੀ 'ਚ, ਜੰਮੂ ਕਸ਼ਮੀਰ 'ਚ ਸਾਰੇ ਥਾਵਾਂ ਤੇ ਮਾਲ ਜਾਂਦਾ। ਇਹਨਾਂ ਕੋਲੇ ਪ੍ਰਬੰਧ ਸਾਰੇ ਹੈਗੇ ਆ। ਵੀਰੇ ਤੇਰਾ ਨਾਂ ਕੀ ਆ?
ਕੁਲਦੀਪ ਜੀ।
ਕੁਲਦੀਪ ਭਾਈ, ਇਹ ਮਾਲ ਕਿੰਨੇ ਚਿਰ 'ਚ ਆਰਡਰ 'ਚ ਤਿਆਰ ਹੁੰਦਾ ਕਿ ਆਪਣੀ ਫੈਕਟਰੀ 'ਚ ਮਾਲ ਬਣਿਆ ਹੀ ਹੁੰਦਾ?
ਹਾਂਜੀ ਬਾਈ। ਬਾਈ ਜੀ ਬਹੁਤ ਜ਼ਿਆਦਾ ਸਟਾਕ ਆਪਣੇ ਕੋਲੇ ਤਿਆਰ ਹੀ ਪਿਆ ਹੈਗਾ ਜੀ।
ਅੱਛਾ,
ਜੇ ਕੋਈ ਕਹੇ ਆਪਣਾ ਆਰਡਰ ਤੇ, ਉਹ ਵੀ ਇੱਕ ਹਫ਼ਤੇ ਦੇ ਵਿੱਚ ਆਰਡਰ ਤਿਆਰ ਕਰਕੇ ਆਪਾਂ ਦੇ ਦਿਆਂਗੇ।
ਹਾਂ। ਤੇ ਕੁਲਦੀਪ ਮੈਨੂੰ ਇੱਕ ਗੱਲ ਹੋਰ ਦੱਸ ਯਾਰ, ਬਈ ਇਹ ਤੇਰੇ ਕੋਲੇ ਆਹ ਲਿਮਟਿਡ ਜਿੰਨੇ ਆਹ ਡਿਜ਼ਾਈਨ ਆ ਇੰਨੇ ਹੀ ਹੁੰਦੇ ਆ, ਜਾਂ ਬੰਦਾ ਕੋਈ ਕਹਿ ਦੇਵੇ ਵੀ ਯਾਰ ਆਹ ਜਿਹਾ ਚਾਹੀਦਾ ਉਹ ਜਿਹਾ ਵੀ ਮਿਲ ਜੂ?
ਹਾਂਜੀ ਬਾਈ। ਜਿਹੇ ਜਿਹਾ ਕਹਿ ਦੂਗਾ ਬਾਈ ਜੀ, ਆਪਾਂ ਆਪ ਫਰਮੇ ਤਿਆਰ ਕਰ ਲੈਂਦੇ ਆਂਗੇ, ਸਾਰਾ ਕੁਝ ਕਰ ਲੈਂਦੇ ਆਂਗੇ, ਉਹੇ ਜਿਹਾ ਡਿਜ਼ਾਈਨ ਤਿਆਰ ਮਿਲ ਜੂਗਾ ਜੀ।
ਤੇ ਇਹਦੀ ਕੋਈ ਮਟਾਈ ਦਾ ਵੀ ਹਿਸਾਬ ਹੁੰਦਾ ਹੈ ਵੀ ਵਿੱਚ ਮੈਂ ਦੇਖਿਆ ਵੀ ਕਈਆਂ ਦੇ ਇਹ ਪਤਲੇ ਹੁੰਦੇ ਆ, ਕਈ ਬੰਦਿਆਂ ਕੋਲੇ ਮੋਟੇ ਹੁੰਦੇ ਆ।
ਹਾਂਜੀ ਠੀਕ ਹੈ ਜੀ। ਆਪਣੇ ਕੋਲੇ ਜੀ ਪਤਲੇ ਦੇ ਵਿੱਚ ਵੀ ਕੁਝ ਹੈਗੇ ਆ ਡਿਜ਼ਾਈਨ, ਪਰ ਜ਼ਿਆਦਾਤਰ ਆਪਣੇ ਕੋਲੇ ਸਾਰੇ ਡਿਜ਼ਾਈਨ ਮਤਲਬ ਕਿ ਮੋਟਾਈ ਦੇ ਵਿੱਚ ਹੀ ਹੈ ਜੀ, ਫੁੱਲ ਮੋਟਾਈ ਹੈ ਇਹਨਾਂ ਦੀ, ਸਾਰਿਆਂ ਦੀ ਚੈੱਕ ਕਰ ਲਓ ਜੀ।
ਹਾਂ, ਇਹਨਾਂ ਦੀ ਮਟਾਈ ਪੂਰੀ ਆ, ਮਤਲਬ ਕਹਿਣ ਤੋਂ ਭਾਵ ਵੀ ਇਹਨਾਂ ਦੀ ਮਜ਼ਬੂਤੀ ਪੂਰੀ ਆ।
ਮਜ਼ਬੂਤੀ ਪੂਰੀ ਹੈ ਜੀ ਇਹਨਾਂ ਦੀ ਫੁੱਲ।
ਤੇ ਕੁਲਦੀਪ ਇਹਨਾਂ ਦੇ ਵਿੱਚ ਆਮ ਅੱਗੇ ਪੈਂਦੀਆਂ ਹੁੰਦੀਆਂ ਲੋਹੇ ਦੀਆਂ ਤਾਰਾਂ, ਤੇ ਉਹ ਲੋਹੇ ਦੀ ਤਾਰ ਸੋਹਣਿਆ ਵੀ ਮਤਲਬ ਉਹ ਫੁੱਲ ਜਾਂਦੀ ਸੀ।
ਹਾਂਜੀ, ਫੁੱਲ ਜਾਂਦੀ ਸੀ, ਉਹਨੂੰ ਜੰਗ ਪੈ ਜਾਂਦੀ ਸੀ। ਫਾਈਬਰ ਦੀ ਤਾਰ ਆ ਪੂਰੀ ਵਧੀਆ ਆਪਣੇ ਕੋਲੇ, ਆਪਾਂ ਮਗਰ ਤੁਹਾਨੂੰ ਜਾਲੀਆਂ ਬਣੀ ਜਾਂਦੀਆਂ ਦਿਖਾਵਾਂਗੇ।
ਅੱਛਾ, ਤੇ ਉਹ ਫਾਈਬਰ ਦੀ ਤਾਰ ਆ, ਉਹਨੇ ਫੁੱਲਣਾ ਨਹੀਂ, ਉਹਨੇ ਖਰਾਬ ਨਹੀਂ ਹੋਣਾ।
ਹਾਂਜੀ, ਉਹਨੇ ਫੁੱਲਣਾ ਨਹੀਂ ਕਦੇ, ਗਲਣਾ ਨਹੀਂ ਉਹਨੇ ਕੋਈ ਜਾਲੀ ਦਾ ਨੁਕਸਾਨ ਨਹੀਂ ਕਰਨਾ ਕਦੇ ਵੀ।
ਇੱਕ ਨਾ ਪ੍ਰੀਤ ਉਹ ਡਿਜ਼ਾਈਨ ਆ, ਆਹ ਡਿਜ਼ਾਈਨ ਆ, ਆਹ ਬਣਿਆ ਪਿਆ, ਇਹ ਦੇਖਣ ਵਾਲ ਨੂੰ ਸਿੰਪਲ ਜਿਹਾ ਲੱਗਦਾ ਉਹ ਤਾਂ ਮਾੜਾ ਜਿਹਾ ਜ਼ੂਮ ਕਰੇਗਾ ਜਿੱਥੇ ਮਲਕੀਤ ਸਿੰਘ ਦਾ ਨੰਬਰ ਲਿਖਿਆ, ਤੇ ਉਹ ਆਹ ਡਿਜ਼ਾਈਨ ਆ। ਲੈ ਦੱਸੋ ਯਾਰ, ਤਾਂ ਕਮਾਲ ਹੋਈ ਪਈ ਆ ਯਾਰ, ਆਹ ਡਿਜ਼ਾਈਨ ਯਾਰ ਕਿਵੇਂ ਬਾਲਕੋਨੀਆਂ ਦੇ ਵਿੱਚ ਲੱਗੇ ਪਏ ਆ ਹਨਾ। ਇਧਰਲੇ ਪਾਸੇ ਸਿੱਧੂ ਦੀ ਹਵੇਲੀ ਦੇ ਜਿਹੜੇ ਉੱਪਰਲੇ ਪਾਸੇ ਲੱਗੇ ਆ, ਇਹ ਵੀ ਬਣ ਜਾਂਦੇ ਆ ਤੁਹਾਡੇ ਕੋਲੇ?
ਇਹ ਵੀ ਹੈਗਾ ਜੀ, ਉਹ ਪਿਆ ਜੀ ਤਿਆਰ, ਉਹ ਜਿਹੜਾ ਤੁਸੀਂ ਦਿਖਾ ਕੇ ਜਿਹੜੇ ਦੀ ਪਹਿਲਾਂ ਆਪਾਂ ਵੀਡੀਓ ਸਟਾਰਟਿੰਗ ਕੀਤੀ ਸੀਗੀ, ਇਹ ਉਹੀ ਡਿਜ਼ਾਈਨ ਆ।
ਵਿਖਾਓ ਖਾਂ ਇਹ ਕਿਹੜੇ ਕਿਹੜਾ? ਅੱਛਾ ਅੱਛਾ, ਜਿਹੜਾ ਹਾਂ ਓਏ ਆ ਉਹੀ ਆ ਪ੍ਰੀਤ ਹੈਂ।
ਹਾਂਜੀ,
ਲੈ ਤੇ ਜਿਹੜਾ ਇੱਕ ਇਧਰਲੇ ਪਾਸੇ ਆ ਨਿੱਕੇ ਨਿੱਕੇ, ਉਹ ਆ, ਉਹ ਆ ਪਏ ਆ ਪ੍ਰੀਤ,
ਉਹ ਵੀ ਆਹ ਪਏ ਹੈਗੇ, ਆਹ ਪਏ ਆ ਜੀ ਸਿੱਧੂ ਮੂਸੇ ਵਾਲੇ।
ਆਹਾ ਪਏ ਆ। ਤੇ ਜਿਹੜਾ ਇੱਕ ਉਧਰਲੇ ਪਾਸੇ ਵੀ ਕੁਛ ਪਏ ਆ। ਮਲਕੀਤ ਮੈਨੂੰ ਮਾੜਾ, ਤੁਹਾਡਾ ਨਾਮ ਮਲਕੀਤ ਹੀ ਆ ਨਾ ਵੀਰੇ?
ਕੁਲਦੀਪ ਜੀ।
ਕੁਲਦੀਪ ਬਾਈ, ਇੱਕ ਆਹ ਦੇਖੋ ਪ੍ਰੀਤ, ਇੱਕ ਹੋਰ ਚੀਜ਼ ਓਏ, ਇੱਧਰ ਝਾਕੀ। ਆਹ ਦੇਖ ਇੱਧਰਲੇ ਪਾਸੇ ਨਾ ਪੁੱਤ, ਆਹ ਜਿਹੜੀ ਚੀਜ਼ ਆ, ਆਹ ਬਣਿਆ ਬਣਾਇਆ ਹੀ ਜੰਗਲਾ ਆਹ ਆ ਬਾਈ, ਆ ਬਣਿਆ ਬਣਾਇਆ ਜੰਗਲਾ ਹੀ ਆ ਬਾਈ।
ਇੱਧਰ ਦੀ ਹੋ ਕੇ ਦਿਖਾ ਦਿਓ। ਹਾਂਜੀ, ਬਣਿਆ ਬਣਾਇਆ ਜੀ ਸਾਰਾ, ਆਪਣੇ ਕੋਲੇ ਡਿਜ਼ਾਈਨ ਡਿਸਪਲੇ ਤਿਆਰ ਕਰਕੇ ਰੱਖੇ ਹੋਏ ਆ।
ਇਹਦੇ ਉੱਤੇ ਸਫਾਈ ਬਹੁਤ ਜ਼ਿਆਦਾ, ਇਹਦੇ ਸਫਾਈ ਦਾ ਕੀ ਕਾਰਨ ਆ ਵੀ ਇੰਨੀ ਜ਼ਿਆਦਾ ਸਫਾਈ ਆ?
ਸਫਾਈ ਬਣਾਉਣ ਵਾਲੇ ਕਾਰੀਗਰ ਬਹੁਤ ਵਧੀਆ ਜੀ ਆਪਣੇ ਕੋਲੇ, ਮਟੀਰੀਅਲ ਇੱਕ ਨੰਬਰ ਦੇ ਵਿੱਚ ਆ, ਸਭ ਕੁਝ ਆ ਜੀ।
ਹੂੰ
ਤਸਾਮ ਵਾਲਾ ਕ੍ਰੈਸ਼ਰ ਆਪਣੇ ਕੋਲੇ ਕਾਲਾ ਪੂਰਾ ਵਧੀਆ, ਜਿਹਦੇ ਕਰਕੇ ਸਫਾਈ ਫੁੱਲ ਆਉਂਦੀ ਆ, ਮਜ਼ਬੂਤੀ ਫੁੱਲ ਆ, ਲੈਂਟਰ ਹੀ ਬਣ ਜਾਂਦਾ ਜੀ।
ਹੂੰ ਇੱਧਰਲੇ ਪਾਸੇ ਡਿਜ਼ਾਈਨ ਹੋਰ ਆ, ਮਾੜੇ ਜਿਹੇ ਦੱਸ ਸਕਦੇ ਆ?
ਇਹੀ ਕ੍ਰੈਸ਼ਰ ਵਰਤਦੇ ਜੀ ਆਪਾਂ। ਇਹ ਅਲੱਗ ਵੀ ਪਏ ਆ ਜੀ, ਵੱਖੋ ਵੱਖਰੇ ਪਏ ਆ ਸਾਰੇ ਤਰ੍ਹਾਂ ਦੇ,
ਮਤਲਬ ਜਿੰਨੇ ਕੁ ਤਰ੍ਹਾਂ ਦੇ ਹੁਣ ਤੱਕ ਜੰਗਲਿਆਂ ਤੇ ਲੱਗਣ ਵਾਸਤੇ, ਐਲੀਵੇਸ਼ਨਾਂ ਤੇ ਲੱਗਣ ਵਾਸਤੇ ਬਣਦੇ ਆ, ਤਕਰੀਬਨ ਆਪਣੇ ਕੋਲ ਸਾਰੇ ਹੈ।
ਤਕਰੀਬਨ ਆਪਣੇ ਕੋਲੇ ਸਾਰੇ ਆ ਜੀ। ਜੇ ਕੋਈ ਆ ਕੇ ਕਹੂਗਾ ਆਰਡਰ ਤੇ ਵੀ ਆਪਾਂ ਨੂੰ ਆਹ ਤਿਆਰ ਕਰ ਦਿਓ, ਉਹ ਵੀ ਤਿਆਰ ਕਰ ਦਿਆਂਗੇ ਜੀ।
ਮੇਰੇ ਤੋਂ ਪਹਿਲਾਂ ਯਾਰ ਇੱਕ ਰਾਜਸਥਾਨ ਦੇ ਬੰਦੇ ਤੁਹਾਡੇ ਤੋਂ ਲੈ ਕੇ ਗਏ ਆ, ਇੰਨੀ ਦੂਰ ਤੱਕ ਮਾਲ ਪਹੁੰਚਦਾ ਕਰ ਦਿੰਦੇ ਆ ਤੁਸੀਂ?
ਹਾਂਜੀ, ਮਾਲ ਕਰ ਦਿੰਦੇ ਜੀ, ਕਿਤੇ ਵੀ ਹੋਵੇ ਭਾਰਤ ਦੇ ਵਿੱਚ ਹੀ ਤੁਸੀਂ ਮੰਨੋ, ਮੰਨ ਕੇ ਚੱਲੋ ਪੰਜਾਬ, ਹਰਿਆਣਾ, ਰਾਜਸਥਾਨ, ਤਿੰਨ ਸਟੇਟਾਂ ਦਾ ਕੰਮ, ਮੋਹਾਲੀ, ਚੰਡੀਗੜ੍ਹ, ਮਤਲਬ ਕਿ ਇਹ ਸਾਰੇ ਦਾ ਆਪਣੇ ਮਤਲਬ ਕਿ ਤਕਰੀਬਨ ਦੂਜੇ ਤੀਜੇ ਦਿਨ ਮਾਲ ਜਾਂਦਾ ਹੀ ਰਹਿੰਦਾ ਗਾ।
ਉਹ ਯਾਰ ਨਾ ਪਹਿਲੀਆਂ ਦੇ ਵਿੱਚ ਨਾ ਲੋਕੀ ਕਹਿੰਦੇ ਹੁੰਦੇ ਸੀ ਵੀ ਯਾਰ ਚੰਡੀਗੜ੍ਹ ਦੇ ਲੋਕ ਤੇ ਬਠਿੰਡੇ ਦੇ ਲੋਕਾਂ 'ਚ ਫਰਕ ਬਹੁਤ ਆ। ਬਾਈ ਆ ਉਹ ਬੰਦੇ ਆ ਜਿਨ੍ਹਾਂ ਬੰਦਿਆਂ ਨੇ ਚੰਡੀਗੜ੍ਹ ਦੇ ਲੋਕ ਬਠਿੰਡੇ ਆਉਣ ਲਾਤੇ, ਭੁੱਚੋ ਆਉਣ ਲਾਤੇ।
ਪੁੱਛੋ ਜੀ।
ਜੇ ਤੁਸੀਂ ਨਾ ਬਹੁਤ ਸਾਰੀਆਂ ਚੰਡੀਗੜ੍ਹ ਦੀਆਂ ਬਣਦੀਆਂ ਕੋਠੀਆਂ ਦੇ ਵਿੱਚ ਮਾਲ ਲੱਗਦਾ ਦੇਖੋਗੇ ਨਾ ਉਹਨਾਂ ਦੀਆਂ ਛੱਤਾਂ ਤੇ, ਤੇ ਉਹਨਾਂ ਦੇ ਵਿੱਚ ਆਹ ਮਾਲ ਆ ਜਿਹੜਾ, ਆਹ ਮਾਲ ਲੱਗੀ ਜਾਂਦਾ, ਆਹ ਮਾਲ ਲੱਗੀ ਜਾਂਦਾ। ਮਾੜਾ ਦੱਸੋ ਕਿ ਕੀ ਦਿਖਾਉਣਾ ਚਾਹੁੰਦੇ ਸੀ ਬਾਈ? ਆਹ ਇਧਰਲੇ ਪਾਸੇ,
ਹਾਂ ਹਾਂ, ਉਹ ਵੀ, ਹਾਂ ਹਾਂ ਹਾਂ,
ਆਹ ਵੀਰੇ, ਆਹ ਦੇਖੀ ਪ੍ਰੀਤ ਓਏ, ਇਧਰਲੇ ਪਾਸੇ ਬਾਈ, ਓਏ ਆਹ ਦੇਖੋ, ਇਹ ਦੇਖ ਦੇਖ ਦੇਖ, ਆਹ ਚੀਜ਼ ਦਿਖਾਉਣੀ ਚਾਹੁੰਦਾ ਸੀ ਬਾਈ। ਆਹ ਆਹ ਇਧਰਲੇ ਪਾਸੇ, ਆਹ ਦੇਖ, ਆਹ ਦੇਖ ਕਿੱਡੀ ਆਲਾ ਚੀਜ਼ ਬਣੀ ਆ, ਦੇਖ। ਨਾਲੇ ਇੱਕ ਗੱਲ ਹੋਰ ਆ, ਪਲਾਸਟਰ ਕਰਨ ਦੀ ਕੋਈ ਲੋੜ ਹੀ ਹੈ ਨਹੀਂ।
ਹਾਂਜੀ। ਪਲਾਸਟਰ ਦੀ ਲੋੜ ਨਹੀਂ। ਇੱਕ ਚੀਜ਼ ਜੀ ਮੈਂ ਤੁਹਾਨੂੰ ਹੋਰ ਦੱਸ ਦਿਆਂ, ਜਿਵੇਂ ਇਹ ਆਮ ਜਿਹੜੇ ਪਿੱਲਰ ਹੁੰਦੇ ਆ, ਇਹ ਨਾ ਮਤਲਬ ਕਿ 9 ਇੰਚ ਹੁੰਦੇ ਹੈਗੇ, ਵੀ ਜਦੋਂ ਇਹਦੇ ਪਾਸੇ ਇੱਟ ਦਾ ਰਦਾ ਲੱਗਦਾ ਪਲਾਸਟਰ ਬਾਹਰ ਆ ਜਾਂਦਾ।
ਹਾਂ। ਹੂੰ ਹੂੰ
ਜਿਹੜਾ ਆਪਣਾ ਪਿੱਲਰ ਆ ਇਹ ਪੂਰਾ 10 ਇੰਚ ਚੌੜਾ ਹੈ, ਵੀ ਜਦੋਂ ਤੁਸੀਂ ਚਨਾਈ ਲਾ ਕੇ ਪਲਾਸਟਰ ਕਰੋਗੇ ਬਿਲਕੁਲ ਇਹਦੇ ਬਰਾਬਰ ਆਊਗਾ।
ਹੂੰ
ਦੂਜੇ ਨੰਬਰ ਤੇ ਜਿਵੇਂ ਇਹ ਗੋਲਾ ਹੁੰਦਾ, ਇਹ ਮਿਸਤਰੀਆਂ ਵਾਸਤੇ ਖਾਸ ਬੜੀ ਵੱਡੀ ਸਹੂਲਤ ਆ ਵੀ ਜਿਹੜੀ ਇਹ ਫਿਟਿੰਗ ਆ ਪ੍ਰੋਪਰ ਆਊਗੀ, ਮਤਲਬ ਕਿ ਇਹ ਨਹੀਂ ਹੈਗਾ ਵੀ ਉੱਪਰੋਂ ਮਿਸਤਰੀ ਨੂੰ ਵੀ ਬੱਜਰੀ ਭਰੀ ਗਏ, ਮਸਾਲਾ ਭਰੀ ਗਏ, ਵੀ ਮਿਸਤਰੀ ਔਖਾ ਹੋਊਗਾ।
ਹਾਂ ਹੂੰ ਹੂੰ ਹੂੰ
ਔਖਾ ਨਹੀਂ ਹੋਊਗਾ, ਮਿਸਤਰੀ ਦੀ ਫਿਟਿੰਗ ਬਿਲਕੁਲ ਸਹੀ ਆ ਜੀ। ਵੀ ਇਹ ਆਪਣੇ, ਹਾਂ, ਇਹ ਜਿਹੜੇ ਆ ਗਏ ਨਾ ਮਤਲਬ ਕਿ ਆਪਣੇ ਆਪ ਦੇ ਤਿਆਰ ਕੀਤੇ ਹੋਏ ਆ ਜੀ, ਮਤਲਬ ਕਿ ਤਕਰੀਬਨ ਹੋਰ ਤੁਹਾਨੂੰ ਕਿਤੋਂ ਮਿਲਣਗੇ ਵੀ ਨਹੀਂ, ਵੀ ਆਪਣੇ ਖੁਦ ਆਪਣਾ ਆਪ ਦਾ ਕੰਮ ਆ ਇਹ ਫਰਮਾਂ ਦਾ, ਮੰਨ ਕੇ ਚਲੋ ਆਪ ਹੀ ਤਿਆਰ ਕੀਤੇ ਆਪਾਂ।
ਅੱਛਾ, ਪੂਰਾ ਪੂਰਾ ਹੀ ਆਊਗਾ। ਹੂੰ
ਦੂਜੇ ਨੰਬਰ ਤੇ ਇਹ ਟੋਪੀਆਂ ਆ ਗਈਆਂ ਜੀ, ਇਹ ਜਿਹੇ ਜੀ ਤੁਹਾਡੀ ਮੋਲਡਿੰਗ ਹੋਊਗੀ ਘਰ ਦੀ, ਇਹ ਉਹੇ ਜਿਹੀ ਟੋਪੀ ਤੁਹਾਨੂੰ ਮਿਲ ਜੂਗੀ।
ਹੂੰ ਹੂੰ
ਆਪਣੇ ਕੋਲੇ 3-4 ਪ੍ਰਕਾਰ ਦੀਆਂ ਟੋਪੀਆਂ ਹੈ, ਮੋਲਡਿੰਗ ਵਾਲੀ ਵੀ ਹੈਗੀ ਆ, ਟੇਪਰ ਵਾਲੀ ਵੀ, ਜਿਹੇ ਜਿਹਾ ਆਪਾਂ ਘਰੇ ਗੋਲਾ ਬਣਾਵਾਂਗੇ ਉਹੀ ਜਿਹੀ ਟੋਪੀ ਵੀ ਮਿਲ ਜਾਣੀ ਆ।
ਮਾੜਾ ਜਿਹਾ ਅੰਦਰ ਦਿਖਾਓਗੇ ਕਿੱਥੇ ਬਣਦਾ ਮਾਲ, ਵੀ ਕਿੱਥੇ ਮਾਲ ਬਣੀ ਜਾਂਦਾ, ਕਿਸ ਤਰ੍ਹਾਂ ਬਣੀ ਜਾਂਦਾ, ਮਾੜਾ ਜਿਹਾ ਸਾਨੂੰ ਦਿਖਾ ਸਕਦੇ ਆ?
ਅੰਦਰ ਵੀ ਦਿਖਾਉਣੇ ਆ ਜੀ, ਆਜੋ। ਹਾਂਜੀ,
ਇਹਨਾਂ ਨੂੰ ਇੱਕ ਹੋਰ ਮੌਜ ਆ, ਜਿਹੋ ਜਿਹਾ ਮਰਜ਼ੀ ਰੰਗ ਕਰ ਲਾ, ਜਿਹੋ ਜਿਹਾ ਮਰਜ਼ੀ ਇਹਨਾਂ ਨੂੰ ਮਤਲਬ ਆਪਾਂ ਬਣਾ ਸਕਦੇ ਆ। ਆਪਾਂ ਇਹਨਾਂ ਨੂੰ ਆਏ ਨੀਗਾ ਤੁਹਾਨੂੰ ਵੀ ਇਹ ਕੋਈ ਪੱਥਰ ਦੇ ਬਣੇ, ਇਹਨਾਂ ਤੇ ਰੰਗ ਨਹੀਂ ਹੋਣਾ।
ਇੱਕ ਇਹਨਾਂ ਵਿੱਚ ਵੀ ਜੀ ਪਾਨ ਪੱਤਿਆਂ ਦੇ ਵਿੱਚ ਜਿਵੇਂ ਆ ਗਏ ਇਹ ਮੂਸੇ ਵਾਲਾ ਆ ਗਏ, ਸਾਰੇ ਸਾਈਜ਼ ਮਿਲ ਜਾਣਗੇ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਜੀ।
ਨਹੀਂ ਨਹੀਂ, ਆ ਆ ਆ ਆ ਮੂਸੇ ਵਾਲਾ ਸਾਈਜ਼ ਵੱਜਣ ਲੱਗ ਗਿਆ।
ਇਹ ਮੂਸੇ ਵਾਲਾ ਜੀ, ਇਹਦਾ ਨਾਮ ਹੀ ਮੂਸੇ ਵਾਲਾ ਪੈ ਗਿਆ, ਜਿਹਨੂੰ ਮੂਸੇ ਵਾਲਾ ਹੀ ਕਹਿੰਦੇ ਆ। ਮੂਸੇ ਵਾਲੇ ਦੀ ਬਾਈ ਦੀ ਹਵੇਲੀ ਤੇ ਲੱਗਿਆ ਹੋਇਆ।
ਆ ਇਹਨੂੰ ਮੂਸੇ ਵਾਲਾ ਕਹਿਣ ਲੱਗ ਗਏ। ਦੇਖਿਓ, ਮੂਸੇ ਵਾਲਾ ਉਹ ਛੋਟਾ ਮੂਸੇ ਵਾਲਾ ਬਣ ਗਿਆ, ਉਹ ਵੱਡਾ ਮੂਸੇ।
ਹਾਂਜੀ, ਇਹ ਛੋਟਾ ਮੂਸੇ ਵਾਲਾ ਬਣ ਗਿਆ, ਵੱਡਾ ਬਣ ਗਿਆ, ਇਹ 'ਚ ਸਾਰੇ ਤਰ੍ਹਾਂ ਦੀਆਂ ਆਈਟਮਾਂ ਮਿਲਣਗੀਆਂ ਜੀ।
<laughs> ਤੁਸੀਂ ਦੇਖ ਯਾਰ ਪ੍ਰੀਤ, ਜਿਹੜੀਆਂ ਚੀਜ਼ਾਂ ਤੇ ਬੰਦਾ ਮੋਹਰ ਲਾ ਗਿਆ ਉਹਦੀਆਂ ਹੀ ਵੱਜਣ ਲੱਗ ਗਈਆਂ, ਉਸੇ ਦੀਆਂ ਹੀ ਹੋ ਗਈਆਂ।
ਇਸੇ ਕਰਕੇ ਫੋਟੋ ਲਵਾਈ ਹੋਈ ਆਪਣੀ ਨਾਲ ਉਹਦੀ ਬਾਈ ਦੀ।
ਹਾਂ, ਤਾਂ ਹੀ ਉਹਦੀ ਫੋਟੋ ਲੱਗੀ ਆ। ਤੇ ਆ ਪਾਵੇ ਵੀ ਮਿਲ ਜਾਂਦੇ।
ਹਾਂਜੀ, ਇਹ ਪਾਵੇ ਆ ਗਏ ਜੀ ਆਪਣੇ ਕੋਲ ਸਾਰੇ ਤਰ੍ਹਾਂ ਦੇ, 6 ਇੰਚ ਬਾਈ 2.5 ਫੁੱਟ ਦਾ ਪਾਵਾ ਆ ਗਿਆ ਜੀ।
ਹੂੰ
ਇਹ 2 ਫੁੱਟ ਦਾ ਆ ਗਿਆ।
ਹੂੰ
ਇਹ ਵੀ 2 ਫੁੱਟ ਦੇ ਵਿੱਚ ਚੌਰਸ, 2 ਫੁੱਟ ਦੇ ਵਿੱਚ 5 ਇੰਚ ਚ ਗੋਲ।
ਹੂੰ ਹੂੰ
ਆਹ ਵੀ ਖੂੰਜਾਂ ਦੇ ਵਿੱਚ ਲੱਗਣ ਵਾਸਤੇ ਨੁੱਕਰਾਂ ਦੇ ਵਿੱਚ ਤੁਹਾਡੇ ਆ ਗਏ।
ਹਾਂ ਹੂੰ।
ਇਹ ਪਾਵੇ ਵੀ ਦਿਖਾ ਦਿਓ ਜੀ, ਨਾਟੂ ਵਾਲੇ ਪਾਵੇ।
ਆਹ ਦੇਖ ਪ੍ਰੀਤ ਪਾਵਾ, ਆਹ ਦੇਖ ਪਾਵਾ ਪ੍ਰੀਤ ਓਏ, ਆਹ ਚੀਜ਼ ਦੇਖ, ਆਹ ਦੇਖ ਕਿੱਡੀ ਆਲਾ ਚੀਜ਼ ਬਣੀ ਹੋਈ ਆ, ਦੇਖ ਕਿੱਡੀ ਕਿੰਨੀ ਸ਼ਾਨਦਾਰ ਚੀਜ਼ ਬਣੀ। ਇਹ ਰੰਗ ਹੋ ਗਿਆ ਪੁੱਤ ਦਾ, ਕੱਲਾ ਕੱਲਾ ਪੱਤਾ ਦਿਸੂਗਾ ਇਹਦੇ ਵਿੱਚੋਂ।
ਇਹ ਪਿੱਲਰ ਦੀ ਜਿਵੇਂ ਆਪਾਂ ਦੇਖ ਕੇ ਆਏ ਆ ਬਾਹਰ ਪਿੱਲਰ, ਉਹਦੀ ਕੱਲਾ ਕਿਸੇ ਨੇ ਕੌਲਾ ਇੱਟਾਂ ਦਾ ਕੱਢ ਲਿਆ, ਮੂਹਰਲੇ ਪਾਸੇ ਡਿਜ਼ਾਈਨ ਇਹ ਦਿਖਾਉਣਾ, ਉਹਦੇ ਵਾਸਤੇ ਕੱਲੀ ਪਲੇਟ ਮਿਲ ਜੂਗੀ।
ਹੂੰ।
ਇਹ
ਅੱਛਾ, ਆਹ ਦੇ ਇੱਧਰ ਆ ਡਿਜ਼ਾਈਨ ਆ ਜੂ।
ਬਾਹਰੋਂ ਕੌਲਾ ਹੀ ਦਿਸਣਾ ਜੀ।
ਹਾਂ, ਆ
ਹਾਂ, ਇਹ ਫੁੱਲ ਵਾਲੀ ਵੀ ਲੈ ਸਕਦੇ ਹੋਗੇ, ਇਹ ਵੀ ਲੈ ਸਕਦੇ ਹੋ, ਦੋਨੇ ਤਰ੍ਹਾਂ ਦੀਆਂ ਮਿਲਣੀਆਂ।
ਮਤਲਬ ਕੌਲੇ ਲਾ ਲੇ ਤੇ ਕੌਲਿਆਂ ਨੂੰ ਆਪਾਂ ਉਵੇਂ।
ਤੇ ਮੂਹਰੋਂ ਜੇ ਆਪਾਂ ਮਤਲਬ ਕਿ ਸੋਹਣੇ ਦਿਖਾਉਣਾਗਾ।
ਹੂੰ। ਤੇ ਇਧਰਲੇ ਪਾਸੇ ਇਹ ਤੇ ਸੁੱਕਣੇ ਪਾਏ ਵੇ ਆ ਕਿ ਐਂ ਬਣਾਉਣੇ ਹੀ ਆਏ ਆ ਇਹਦੇ ਉੱਤੇ?
ਨਹੀਂ, ਇਹ ਬਣਾਏ ਹੋਏ ਆ ਜੀ। ਟੋਪੀ ਦੇਖ ਲਓ, ਮਤਲਬ ਕਿ ਇਹ ਡਬਲ ਮੋਲਡਿੰਗ ਵਾਲੀ ਟੋਪੀ ਆ ਗਈ।
ਹੂੰ
ਇਹ ਜੇ ਮਤਲਬ ਕਿ 1.5 ਦਾ ਕੌਲਾ ਆ ਗਿਆ, 1.5 ਦੇ ਕੌਲੇ ਦੀ ਟੋਪੀ ਵੀ ਹੈ।
ਹੂੰ।
ਇਹ ਟੇਪਰ ਵਾਲੀ ਟੋਪੀ ਆ ਗਈ, ਸਾਰੇ ਸਾਈਜ਼ ਆ ਗਏ।
ਨਹੀਂ, ਇਹਦੇ ਉੱਤੇ ਫਿਰ ਆਹ ਵਿਛਾਉਣ ਨਾਲ ਸਫਾਈ ਜ਼ਿਆਦਾ ਆਉਂਦੀ ਹੈ ਥੱਲੇ।
ਇਹ ਵਿਛਾਉਣ ਨਾਲ ਸਫਾਈ ਬਹੁਤ ਜ਼ਿਆਦਾ ਆਉਂਦੀ ਹੈ ਜੀ। ਮਗਰਲੇ ਪਾਸੇ ਬੈਕ ਸਾਈਡ ਵੀ ਮੂਹਰਲੀ ਸਾਈਡ ਵਰਗੂ ਹੀ ਨਿਕਲਦੀ ਆ।
ਹੂੰ।
ਉਹ ਵੀ ਦਿਖਾ ਦਿਓ, ਜਾਲੀ ਬਣੀ ਹੋਈ
ਆਹ ਦੇਖ, ਆਹ ਤਾਜ਼ੀ ਪੱਥੀ ਆ
ਤਾਜੀ ਬੱਥੀ ਆ ਜੀ ਹੁਣੇ।
ਇਹ ਪ੍ਰੀਤ, ਹੁਣੇ ਬਣੀ ਆ। ਆਹਾ ਦੇਖ ਤੂੰ, ਸੋਹਣੀ ਦੇਖ ਕਿੰਨੀ ਲੱਗਦੀ ਪ੍ਰੀਤ, ਹੈ ਕਿਵੇਂ ਚਮਕਾਂ ਮਾਰਦੀ ਹੈ। ਕਿੰਨਾ ਮਸਾਲਾ ਮਸੂਲਾ ਬਾਈ ਇਹਦੇ 'ਚ ਕੀ ਪਾਉਂਦੇ ਆ, ਕਿਹੋ ਜਿਹਾ ਸੀਮੈਂਟ ਪਾਉਂਦੇ ਆ ਇਹਦੇ ਵਿੱਚ?
ਮਸਾਲਾ ਹੈ ਜੀ ਸੀਮੈਂਟ ਰੌਕ ਸਟਰੋਂਗ 43 ਗ੍ਰੇਡ ਬਾਂਗਰ ਵਾਲਿਆਂ ਦਾ ਜੀ।
ਹੂੰ।
ਤਸਾਮ ਦਾ ਕ੍ਰੈਸ਼ਰ ਹੋ ਗਿਆ ਜੀ ਕਾਲਾ, ਤੇ 3-1 ਦਾ ਮਸਾਲਾ ਜੀ ਮਟੀਰੀਅਲ ਆ ਜੀ।
ਹਾਂ।
ਤੇ
ਤੇ ਇੱਕ ਮੈਨੂੰ ਐ ਦੱਸ ਸੋਹਣੇ ਸੱਜਣਾ ਵੀ ਆਹ ਇਹਦੇ ਉੱਤੇ ਕਾਹਤੋਂ ਧਰਿਆ ਵਾ, ਇਹ ਕੀ ਕੀ ਆ ਇਹ?
ਇਹ ਜੀ ਵਾਈਬ੍ਰੇਟਰ ਤੇ ਬਣਦੀਆਂ ਆਪਣੀ ਕੁੱਲ ਵੀ ਸਮਾਨ, ਜੋ ਵੀ ਸਮਾਨ ਆ ਸਾਰਾ ਵਾਈਬ੍ਰੇਟਰ ਤੇ। ਇਹਦੇ ਵਿੱਚ ਆਪਣਾ ਮਟੀਰੀਅਲ ਵੀ ਥੋੜ੍ਹਾ ਜਿਹਾ ਜ਼ਿਆਦਾ ਹੀ ਪੈ ਜਾਂਦਾ ਹੈਗਾ, ਤੇ ਪਰ ਹਿੱਲ ਕੇ ਮਤਲਬ ਕਿ ਮਜ਼ਬੂਤੀ ਬਹੁਤ ਜ਼ਿਆਦਾ ਇਹਦੀ ਜੀ।
ਅੱਛਾ, ਹਿੱਲ ਕੇ। ਹੂੰ। ਇਹਦੇ ਵਿੱਚ ਹਵਾ ਨਹੀਂ ਰਹਿੰਦੀ।
ਹਵਾ ਨਹੀਂ ਰਹਿੰਦੀ ਕਿ ਜਾਲੀ ਖਾਲੀ ਨਹੀਂ ਰਹਿੰਦੀ।
ਤੇ ਆਹ ਪੈਂਦੀ ਆ ਪ੍ਰੀਤ, ਦੇਖ ਇਹਦੇ ਵਿੱਚ ਉਹ ਤਾਰ।
ਤਾਰ ਫਾਈਬਰ ਦੀ ਤਾਰ ਆ, ਚਾਹੇ ਇਹਨੂੰ ਫੜ ਕੇ ਦੂਰੀ ਕਰ ਦਿਓ,
ਹੂੰ।
ਟੁੱਟੂਗੀ ਨਹੀਂ ਇਹ, ਨਾ ਟੁੱਟੇ ਨਾ ਗਲੇ ਨਾ ਫੁੱਲੇ।
ਟੁੱਟਦੀ ਨਹੀਂ ਨਾ, ਇਹਨੇ ਫੁੱਲਣਾ ਨਾ ਇਹਨੇ ਗਲਣਾ ਨਾ ਇਹਨੇ ਖਹਿੜਾ ਛੁੱਟਣਾ। ਬਸ ਇਹ ਜਾਣੀ ਦਾ ਵੀ ਕੰਮ ਆ ਜਿਹੜਾ ਇਹ ਹੋ ਗਿਆ, ਇਹ ਪੱਕਾ ਜਿੰਦਾ ਜੜਿਆ ਗਿਆ।
ਪੱਕਾ ਜਿੰਦਾ ਜੜਿਆ ਗਿਆ
ਆਹ ਫਰਮੇ ਪਏ ਆ ਯਾਰ ਤਰ੍ਹਾਂ ਤਰ੍ਹਾਂ ਦੇ, ਜਿੰਨਾ ਮਰਜ਼ੀ ਮਾਲ ਮੰਗਾ ਲਓ ਉਨਾ ਹੀ ਮੰਗਾ ਸਕਦੇ ਆ।
ਜਿੰਨਾ ਮਰਜੀ ਜੀ।
ਕੋਈ ਬ੍ਰਾਂਚ ਹੋਰ ਥਾਂ ਹੈਗੀ ਆ ਤੇਰੀ ਕਿ ਇੱਥੇ ਹੀ ਆ?
ਬ੍ਰਾਂਚ।
ਹਾਂ।
ਇਹ ਪਿੱਲਰ ਆ ਗਏ ਜੀ ਆਪਣੇ ਪਿੱਲਰ, ਮਤਲਬ ਕਿ ਜਿਵੇਂ ਖੂੰਜਾਂ ਤੇ ਵਿਕ ਲੈਂਦੇ, ਜੇ ਪਿੱਲਰ ਇਹ ਲਾਉਣਾਗਾ, ਪਿੱਲਰਾਂ ਦੇ ਪਿੱਲਰ ਬਹੁਤ ਸਟਾਕ ਪਿਆ ਇਹਨਾਂ ਦਾ ਵੀ।
ਅੱਛਾ, ਆਹ ਖੂੰਜਿਆਂ ਤੇ
ਹਾਂਜੀ, ਖੂੰਜਾਂ ਤੇ ਪਿੱਲਰ ਜਿਵੇਂ ਵੀ ਉਹ ਇੱਟਾਂ ਦਾ ਕੌਲਾ ਲਾਉਣ ਦੀ ਲੋੜ ਨਹੀਂ ਹੈਗੀ, ਇਹ ਪੂਰੇ ਦਾ ਪੂਰਾ ਤਿਆਰ ਸਾਰਾ ਕੁਛ ਹੀ ਮਿਲ ਜੂਗਾ। ਲਿਜਾ
ਇਹਦੇ ਵਿੱਚ ਪੋਲ ਰੱਖਿਆ, ਇਹਦੇ ਵਿੱਚ ਅਗਲਾ ਬਜਰੀ ਭਰ ਲੂਗਾ।
ਇਹਦੇ ਵਿੱਚ ਜੀ ਸਰੀਆ ਪਾ ਕੇ ਵਿੱਚ ਬੱਜਰੀ ਭਰੀ ਜਾਂਦੀ ਹੈ ਜੀ ਮਜ਼ਬੂਤੀ ਵਾਸਤੇ ਜੀ।
ਹਾਂ, ਮਜ਼ਬੂਤੀ ਵਾਸਤੇ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਆ ਯਾਰ ਮੈਂ ਕਹਿੰਦਾ ਪ੍ਰੀਤ, ਆਹ ਚੀਜ਼ ਹੀ ਬਾਹਲੀ ਕ੍ਰਾਂਤੀਕਾਰੀ, ਅੱਧਾ ਮਕਾਨ ਬਣਦਾ। ਤੇ ਇਹਨੂੰ ਕੀ ਕਰ ਦਿੰਦੇ ਆ ਫਿਰ, ਭਿਉਂ ਦਿੰਦੇ ਆ ਇਹਨੂੰ?
ਇਹਦੇ 'ਚ ਜੀ 2 ਦਿਨ ਵਾਸਤੇ ਮਾਲ ਬਣਨ ਤੋਂ ਬਾਅਦ ਪੂਰੀ ਤਰਾਈ ਵਾਸਤੇ ਡਿੱਗੀ ਦੇ ਵਿੱਚ ਰੱਖਿਆ ਜਾਂਦਾ ਜੀ।
ਹੂੰ
ਜਿਹੜੀ ਇਹਦੀ ਮਤਲਬ ਕਿ ਮਜ਼ਬੂਤੀ ਹੈਗੀ, ਉਹ ਤਰਾਈ ਦੇ ਨਾਲ ਹੀ ਬਣਦੀ ਹੈਗੀ। ਜਿਹੜਾ ਸੀਮੈਂਟ ਹੈਗਾ, ਉਹਦੀ ਜੇ ਤਰਾਈ ਸਹੀ ਹੋਈ ਹੈਗੀ, ਪੂਰੀ ਫੁੱਲ ਹੋਈ ਆ, ਉਹਦੀ ਪਕਾਈ ਬਹੁਤ ਵਧੀਆ ਬਣਦੀ ਹੈ ਬਈ।
ਹੂੰ ਮਤਲਬ ਜਦੋਂ ਅਗਲੇ ਦੇ ਘਰੇ ਲੱਗ ਗਿਆ, ਉਹਨੂੰ ਪਾਣੀ ਪਾਉਣ ਦੀ ਟੈਨਸ਼ਨ ਨਹੀਂ।
ਉਹਨੂੰ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ। ਅਸੀਂ ਇੱਥੋਂ ਸਾਰਾ ਕੁਝ ਪਾਣੀ ਪਾ ਕੇ 2 ਦਿਨ ਇਹਦੇ ਵਿੱਚ ਰੱਖਿਆ ਜਾਂਦਾ ਡਿੱਗੀ ਦੇ ਵਿੱਚ, ਫੇਰ ਦੇਈਦਾ ਮਾਲ।
ਤੇ ਯਾਰ ਜਦੋਂ ਤੁਸੀਂ ਮਾਲ ਭੇਜਦੇ ਆ, ਉਹ ਭੇਜਣ ਦੀ ਜ਼ਿੰਮੇਵਾਰੀ ਤੁਹਾਡੀ ਹੁੰਦੀ ਆ ਕਿ ਗਾਂਹ ਵਾਲੇ ਦੀ ਹੁੰਦੀ ਆ ਲੈ ਕੇ ਜਾ?
ਹਾਂਜੀ, ਭੇਜਣ ਦੀ ਜ਼ਿੰਮੇਵਾਰੀ ਸਾਡੀ ਹੈ ਜੀ, ਕਿਰਾਇਆ ਜਿਹੜਾ ਹੈਗਾ ਉਹ ਘਰ ਵਾਲੇ ਦਾ ਹੈਗਾ। ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਹੀ ਸਲਾਮਤ ਸਾਡੀ ਆ।
ਮਤਲਬ ਜੇ ਟੁੱਟ ਗਿਆ ਤਾਂ ਤੁਹਾਡਾ,
ਟੁੱਟ ਗਿਆ ਤਾਂ ਸਾਡਾ, ਲਾਉਂਦਾ ਤਾਂ ਟੁੱਟ ਗਿਆ ਤਾਂ ਵੀ ਸਾਡਾ ਜੀ,
ਅਗਲੇ ਦੇ ਘਰੇ ਇੱਕ ਵਾਰ ਲਾਉਣਾ ਆਪਾਂ ਸਾਬਤਾ ਆਪਣੀ ਜ਼ਿੰਮੇਵਾਰੀ ਆ।
ਆਪਣੀ ਜ਼ਿੰਮੇਵਾਰੀ ਹੈ ਜੀ। ਹਾਂਜੀ
ਹਾਂ, ਲੈ ਵੀ ਸੱਜਣੋ, ਜੇ ਕਿਸੇ ਬੰਦੇ ਨੂੰ ਚਾਹੀਦਾ ਮਾਲ, ਨੰਬਰ ਦੇ ਦਈਏ ਦੋ ਤੁਹਾਡੇ,
ਹਾਂਜੀ, 2 ਨੰਬਰ ਜੀ ਆਪਣੇ।
ਦੋ ਨੰਬਰ ਤੁਹਾਨੂੰ ਮੈਂ ਉਪਲਬਧ ਕਰਾਉਣ ਲੱਗਿਆ ਬਾਈ ਹੁਣਾਂ ਦੇ। ਜਿਹੜੇ ਬੰਦੇ ਨੇ ਆਰਡਰ ਦੇਣਾ, ਕੋਠੀ ਪੈ ਰਹੀ ਆ। ਤੇ ਆਹ ਗਮਲੇ, ਆਹ ਗਮਲੇ।
ਗਮਲੇ ਵੀ ਹੈਗੇ ਜੀ, ਸਾਰੇ ਤਰ੍ਹਾਂ ਦੇ ਗਮਲੇ ਮਿਲ ਜਾਣਗੇ ਜੀ।
ਹਾਂ, ਹੋਰ ਇੱਕ ਗੱਲ ਕਹਿਣ ਲੱਗਿਆ ਸੀ ਤੂੰ, ਹੁਣ ਮੈਨੂੰ ਉਹ ਦੱਸ ਗੱਲ ਕੀ ਕਹਿਣ ਲੱਗਿਆ।
ਹਾਂਜੀ, ਗੱਲ ਮੈਂ ਇਹ ਕਹਿਣ ਲੱਗਿਆ ਸੀਗਾ ਬਾਈ ਜੀ, ਜਦੋਂ ਮਤਲਬ ਕਿ ਆਪਣਾ ਵੀ ਜਿਹੜਾ ਬੰਦਾ ਆਪਣੀ ਜਿਵੇਂ ਵੀਡੀਓ ਵੇਖੀ ਕਿਸੇ ਨੇ, ਮਤਲਬ ਕਿ ਆਪਾਂ ਤੋਂ ਉਹ ਕਰਵਾਉਣਾਗਾ ਵੀ ਐਸਟੀਮੇਟ ਲਵਾਉਣਾ ਹੈ, ਆਪਾਂ ਨੂੰ ਜਿਹੜੇ ਦੋਨੋਂ ਨੰਬਰ ਆ WhatsApp ਦੇ ਉੱਪਰ ਆਪਣੇ ਘਰ ਦੀ ਫੋਟੋ ਤੇ ਸਾਈਜ਼ ਜਿੰਨਾ ਉਹਨਾਂ ਦੀਆਂ ਲੰਬਾਈਆਂ, ਉਹ ਮਤਲਬ ਕਿ ਭੇਜ ਦੇਣ, ਮੈਸੇਜ ਕਰ ਦੇਣ ਵੀ ਅਸੀਂ ਕਿਹੜੇ ਪਿੰਡ ਤੋਂ ਆਂਗੇ, ਕਿੱਥੋਂ ਆਂਗੇ, ਕੀ ਨਾਮ ਆ।
ਹਾਂਜੀ ਹਾਂਜੀ ਹਾਂ ਹਾਂ ਹੂੰ ਹੂੰ
ਉਹਨੂੰ ਥੋੜ੍ਹੇ ਜਿਹੇ ਟਾਈਮ ਦੇ ਵਿੱਚ 15-20 ਮਿੰਟ ਚ ਲਾ ਲਓ, ਥੋੜ੍ਹੇ ਟਾਈਮ ਦੇ ਵਿੱਚ ਉਹਨਾਂ ਕੋਲੇ ਜਿੰਨੀਆਂ ਆਪਣੇ ਕੋਲੇ ਫੋਟੋਆਂ ਹੈ, ਸਾਰਾ ਕੁਝ ਉੱਪਰ ਸਾਈਜ਼ ਲਿਖਿਆ ਵਾ ਉਹਦੇ, ਸਾਰਾ ਕੁਝ ਉਹਦੇ ਕੋਲੇ ਪਹੁੰਚ ਜੂਗਾ।
ਹੂੰ
ਉਹਦੇ ਵਿੱਚ ਉਹ ਬੰਦਾ ਸਿਲੈਕਟ ਕਰੂਗਾ ਵੀ ਆਪਾਂ ਨੂੰ ਵੀ ਆਹ ਜਾਲੀ ਦਾ ਜੀ ਐਸਟੀਮੇਟ ਬਣਾ ਕੇ ਦਿਓ, ਆਪਾਂ ਆਹ ਕੁਝ ਲਾਉਣਾ, ਉਹਦਾ ਉਹਨੂੰ ਰੇਟ ਦੱਸ ਕੇ ਸਾਰਾ ਕੁਝ ਮਤਲਬ ਕਿ ਉਹਦਾ ਖਰਚਾ ਐਸਟੀਮੇਟ ਬਣਾ ਕੇ ਉਹਨੂੰ ਨਾਲ ਦੀ ਨਾਲ ਦੇ ਦਿੱਤਾ ਜਾਊਗਾ।
ਹੂੰ ਹੂੰ ਹਾਂ ਵੀ 1500 ਰੁਪਈਆ ਇੱਧਰ ਉੱਧਰ ਹੋ ਸਕਦਾ, 2000 ਹੋ ਜਾਊਗਾ, ਪਰ ਐਸਟੀਮੇਟਡ ਉਹਨੂੰ ਆਪਾਂ ਕਹਿ ਦਿਆਂਗੇ ਵੀ
ਹਾਂਜੀ ਹਾਂਜੀ, ਉਹ ਹੋ ਸਕਦਾ ਹੈ। ਐਸਟੀਮੇਟ ਉਹਨੂੰ ਸਾਰਾ ਕੁਝ ਪੂਰਾ ਵਧੀਆ ਬਣਾ ਕੇ ਦੇ ਦਿਆਂਗੇ।
ਹਾਂ
ਕਈ ਵਾਰੀ ਕੋਈ ਬੰਦਾ ਬਾਈ ਬਾਹਰ ਬੈਠਾ ਹੈਗਾ, ਕੋਈ ਨਹੀਂ ਆਉਣਾ ਇੱਥੇ ਕਿਸੇ ਨੇ ਹੈਗਾ, ਚਾਹੇ ਉਹ ਫੋਨ ਤੇ ਸਮਾਨ ਮੰਗਵਾ ਲੇ, ਨਾਲੇ ਐਸਟੀਮੇਟ ਪਹਿਲਾਂ, ਨਾਲੇ ਸਮਾਨ।
ਹੂੰ ਬਾਕੀ ਤੁਸੀਂ ਬੰਦੇ ਸਾਡੀ ਜ਼ਿੰਮੇਵਾਰੀ ਵਾਲੇ ਆ, ਕਿਉਂਕਿ ਸਾਡੇ ਨਾਲ ਤੁਹਾਡਾ ਮੁਹੱਬਤ ਆ, ਹਨਾ।
ਹਾਂਜੀ ਹਾਂਜੀ, ਕਈ ਵਾਰੀ ਪਤਾ ਕੀ ਹੁੰਦਾ ਨੇ ਜੀ ਵੀ ਮਤਲਬ ਕਿ ਹਾਂਜੀ ਕੌਲਾਂ ਬਹੁਤ ਹੁੰਦੀਆਂ, ਕੌਲਾਂ ਨਹੀਂ ਚੱਕੀਆਂ ਜਾਂਦੀਆਂ ਇੰਨੀਆਂ।
ਹੂੰ
ਉਹਦੇ 'ਚ ਕੀ ਆ ਵੀ ਜਦੋਂ ਬੰਦਾ ਆਪਣਾ ਨੰਬਰ ਸੇਵ ਕਰਕੇ WhatsApp ਦੇ ਉੱਪਰ ਮੈਸੇਜ ਕਰਦੇ, ਠੀਕ ਹੈ ਜੀ, ਵੀ ਬਾਈ ਜੀ ਅਸੀਂ ਵੀ ਸਾਨੂੰ ਇੱਥੋਂ ਬੋਲਦੇ ਜਾਲੀਆਂ ਦੀਆਂ ਫੋਟੋਆਂ ਭੇਜੋ, ਉਹ ਫੋਟੋਆਂ ਸਾਰੀਆਂ ਉਹਨਾਂ ਦੇ ਕੋਲੇ ਪਹੁੰਚ ਜਾਣਗੀਆਂ।
ਹੂੰ ਹੂੰ ਹੂੰ
ਪਹੁੰਚਣ ਤੋਂ ਬਾਅਦ ਲੱਗੇ ਲਗਾਏ ਦੀਆਂ ਕਿਵੇਂ ਲਾਉਣੀਆਂ, ਜੋ ਵੀ ਕੁਛ ਆ ਸਾਰਾ ਕੁਛ ਲਾਉਣ ਦਾ ਤਰੀਕਾ ਵੀ ਕਿਹੜੀ ਲੱਗੀ ਵੀ ਜਾਲੀ ਸੋਹਣੀ ਲੱਗਦੀ ਆ, ਜਿੰਨੀਆਂ ਫੋਟੋਆਂ ਸਾਰੀਆਂ ਜਾਲੀਆਂ ਮਿਲ ਜਾਣਗੀਆਂ ਤੇ ਉਹ ਆਪਾਂ ਫੋਟੋਆਂ ਉਹਨਾਂ ਕੋਲੇ ਜਾਣਗੀਆਂ ਤੇ ਉਹ ਸਿਲੈਕਟ ਕਰੂਗਾ, ਦੇਖ ਲੂਗਾ, ਬੰਦੇ ਨੂੰ ਸੌਖਾ ਹੈ ਤੇ ਨਾਲੇ ਬੰਦਾ ਆਪਦੇ ਘਰ ਦੀ ਫੋਟੋ ਭੇਜ ਦੇ,
ਵਾਕਿਆ ਹੀ ਬਾਈ, ਵਾਕਿਆ ਹੀ
ਉਹਦੇ ਨਾਲ ਫਿਰ ਆਪਾਂ ਉਹਨੂੰ ਦੱਸ ਦਿਆਂਗੇ ਬਾਈ ਜੀ ਤੁਹਾਡੇ ਆਹ ਜਾਲੀ ਪੂਰੀ ਸੋਹਣੀ ਲੱਗਣੀ ਆ, ਇਸ ਤਰ੍ਹਾਂ ਲਗਾਓ।
ਬਹੁਤ ਚੰਗਾ ਲੱਗਿਆ ਬਾਈ। ਜੇ ਕੋਈ ਵੀ ਸੱਜਣ ਨੂੰ ਬਾਈ ਜਾਲੀਆਂ ਨਾਲ ਸੰਬੰਧਿਤ ਕੋਈ ਜਾਣਕਾਰੀ, ਜੰਗਲੇ ਜਾਲੀਆਂ ਨਾਲ ਸੰਬੰਧਿਤ, ਰੋਸ਼ਨਦਾਨਾਂ ਨਾਲ ਸੰਬੰਧਿਤ, ਕੋਈ ਫੈਂਸਿੰਗ ਕਰਨੀ ਆ ਤੁਸੀਂ ਕਿਸੇ ਬਾਗ ਦੇ ਦਾਲੇ ਕਰਨੀ ਆ, ਖੇਤ ਵਾਲੀ ਕੋਹੜੀ ਦੇ ਦਾਲੇ ਕਰਨੀ ਆ, ਤੁਸੀਂ ਵੀਰੇ ਹੋਣਾਂ ਨੂੰ ਫੋਨ ਕਰੋ, ਪੂਰੇ ਇੰਡੀਆ 'ਚ, ਤੁਸੀਂ ਇੰਡੀਆ ਛੱਡੋ ਯਾਰ, ਪੂਰੀ ਦੁਨੀਆ 'ਚ ਤੁਸੀਂ ਜਿੱਥੇ ਮਰਜ਼ੀ ਬੈਠੇ ਆ, ਤੁਸੀਂ ਵੀਰੇ ਹੋਣਾਂ ਨੂੰ ਫੋਨ ਕਰ ਲਓ।
ਹਾਂਜੀ,
ਜੇ ਮਾਲ ਤੁਹਾਡੇ ਇੰਡੀਆ ਦੇ ਵਿੱਚ ਕਿਤੇ ਪਹੁੰਚ ਸਕਦਾ, ਬਾਈ ਹੁਣੀ ਪਹੁੰਚਦਾ ਕਰ ਦੇਣਗੇ। ਇੱਕ ਮਾਲ ਸਾਬਤਾ ਪਹੁੰਚਣ ਦੀ ਜ਼ਿੰਮੇਵਾਰੀ ਬਾਈ ਹੁਣਾਂ ਦੀ ਹੋਊਗੀ, ਕਿਰਾਇਆ ਤੁਸੀਂ ਦੇਣਾ, ਹਨਾ?
ਸਾਡੀ ਆ ਜੀ। ਤਿੰਨ ਇੱਕ ਦਾ ਮਸਾਲਾ ਚਾਹੇ ਆਪਣਾ ਜਿੱਥੋਂ ਮਰਜ਼ੀ ਟੈਸਟਡ ਕਰਵਾ ਲਿਓ ਜੀ, ਜੋ ਗੱਲ ਕਹੀ ਆ ਉਹੀ ਨਿਕਲੂਗੀ, ਉਹੀ ਨਿਕਲੂਗੀ।
ਉਹੀ ਨਿਕਲੂ। ਬਹੁਤ ਮਿਹਰਬਾਨੀ ਬਾਈ ਜੀ, ਬਹੁਤ ਚੰਗਾ ਲੱਗਿਆ।
ਠੀਕ ਆ ਬਾਈ ਜੀ।